ਇਸ ਵਕਤ ਅਸੀਂ ਹੁਸ਼ਿਆਰਪੁਰ ਦੇ purhiran 'ਚ ਮੌਜੂਦ ਗੁਰਦੁਆਰਾ ਸ਼੍ਰੀ ਜਾਰਾ ਜਹੂਰ ਵਿਖੇ ਮੌਜੂਦ ਹਾਂ, ਅ, ਜਿੱਥੇ ਕਿ ਦੋ ਪਿੰਡਾਂ ਦੇ ਜ਼ਿਮੀਂਦਾਰ ਆ ਜਿਹੜੇ ਇੱਥੇ ਇਕੱਤਰ ਹੋਏ ਨੇ, ਕਿਉਂਕਿ ਕਿਉਂਕਿ ਪੰਜਾਬ ਸਰਕਾਰ ਇੱਕ ਸਕੀਮ ਤਹਿਤ ਅ, ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਆ, ਗਿਆਰਾਂ ਸੌ ਦੇ ਕਰੀਬ, ਅ, ਗਿਆਰਾਂ ਸੌ ਏਕੜ ਦੇ ਕਰੀਬ ਇਹਨਾਂ ਦੀ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਅੱਜ ਦੋਵਾਂ ਪਿੰਡਾਂ ਦੇ, ਪਿੰਡ shergarh ਅਤੇ purhiran ਦੇ ਜਿਹੜੇ ਉਹ ਜ਼ਿਮੀਂਦਾਰ ਨੇ, ਆਮ ਪਿੰਡ ਵਾਸੀ ਨੇ, ਇਕੱਤਰ ਹੋਏ ਨੇ। ਗੱਲਬਾਤ ਕਰ ਲੈਂਦੇ ਆ। ਪ੍ਰਧਾਨ ਜੀ, ਅੱਜ ਅ, ਗੁਰਦੁਆਰਾ ਜਾਰਾ ਜਹੂਰ ਦੇ ਵਿੱਚ ਇਕੱਤਰ ਹੋਏ ਹੋ, ਪਤਾ ਲੱਗਿਆ ਕਿ ਸਰਕਾਰ puda ਅਧੀਨ ਗਿਆਰਾਂ ਸੌ ਏਕੜ ਜ਼ਮੀਨ ਅਕਵਾਇਰ ਕਰਨ ਜਾ ਰਹੀ ਹੈ ਕਿਸਾਨਾਂ ਦੀ ਜੀ।
ਹਾਂਜੀ, ਬਿਲਕੁਲ। ਅਸੀਂ ਵੀ ਅ, ਜਦੋਂ ਛੇ ਜੂਨ ਨੂੰ ਅਖਬਾਰ 'ਚ ਆਇਆ, ਸਾਨੂੰ ਉਦੋਂ ਪਤਾ ਲੱਗਿਆ ਕਿ ਇਹ ਪੰਜਾਬ ਸਰਕਾਰ ਜਿਹੜੀ, ਕਿਉਂਕਿ ਪਹਿਲਾਂ ਲੁਧਿਆਣੇ ਦਾ ਰੌਲਾ ਪੈ ਰਿਹਾ ਸੀ ਚੌਵੀ ਹਜ਼ਾਰ ਏਕੜ ਦਾ, ਸਾਨੂੰ ਮਾੜੀ ਮਾੜੀ ਤਾਂ ਕੰਸੋਹ ਸੀਗੀ ਵੀ ਕਹਿੰਦੇ ਵੀ ਪੂਰੇ ਪੰਜਾਬ 'ਚ ਇੱਕ ਸੌ ਪੈਂਹਠ ਜਗ੍ਹਾ ਇਹਨਾਂ ਨੇ ਇਦਾਂ ਦੀਆਂ ਜਿਹੜੀਆਂ ਕਲੋਨੀਆਂ ਬਣਾਉਣੀਆਂ, ਅਰਬਨ ਸਟੇਟ ਬਣਾਉਣੀਆਂ। ਸੋ ਉਹ ਜਦੋਂ ਸਾਡਾ ਇਹ ਪਤਾ ਲੱਗਾ ਕਿ purhiran ਤੇ shergarh, ਕਿਉਂਕਿ ਮੇਰੀ ਰਿਹਾਇਸ਼ purhiran 'ਚ ਹੈ ਤੇ ਮੇਰਾ ਸਾਰਾ ਹੀ ਰਕਬਾ ਵਿੱਚ ਆ ਰਿਹਾ, ਇੱਕ ਮਰਲਾ ਵੀ ਨਹੀਂ ਬਚਣਾ। ਸੋ ਇਸ ਤਰੀਕੇ ਦੇ ਨਾਲ ਸਾਡੇ ਜਿੰਨੇ ਵੀ ਫਾਰਮਰ ਨੇ, ਕਿਸਾਨ ਨੇ, ਉਹਨਾਂ ਦੀ ਜ਼ਮੀਨ ਜਿਹੜੀ ਆ ਉਹ ਇਹਦੇ ਵਿੱਚ ਆ ਰਹੀ ਹੈ। ਸੋ ਇਹ ਅਸੀਂ ਸਮਝਦੇ ਹਾਂ ਵੀ ਇਹ ਸਰਕਾਰ ਦਾ ਸਰਾਸਰ ਕਿਸਾਨਾਂ ਦੇ ਨਾਲ ਧੱਕਾ ਹੈ, ਖਾਸ ਕਰ purhiran ਵਾਲਿਆਂ ਦੇ ਨਾਲ, ਕਿਉਂਕਿ purhiran shergarh ਵਾਲਿਆਂ ਨਾਲ ਪਹਿਲਾਂ ਬਾਈਪਾਸ ਨਿਕਲਿਆ, ਉਦੋਂ ਜ਼ਮੀਨ ਗਈ purhiran shergarh ਦੀ। ਇੱਕ ਹੁਣ ਭਾਰਤਮਾਲਾ ਪ੍ਰੋਜੈਕਟ ਰਾਹੀਂ ਨਿਕਲਿਆ, ਫਿਰ ਜ਼ਮੀਨ ਗਈ purhiran shergarh ਦੀ। ਔਰ purhiran ਦੇ ਵਿੱਚ ਫੋਕਲ ਪੁਆਇੰਟ ਇੰਡਸਟਰੀ ਸੌ ਏਕੜ ਪਹਿਲਾਂ ਬਣਾਈ ਇਹਨਾਂ ਨੇ, ਉਹ ਸਮਾਲ ਇੰਡਸਟਰੀ ਲਈ ਐਕਵਾਇਰ ਕੀਤੀ। purhiran 'ਚ ਹੀ ਵਰਧਮਾਨ ਦੀ ਮਿੱਲ ਹੈ, ਇੱਕ ਧਾਗਾ ਮਿੱਲ ਹੈ, ਉਹ ਪਚਵੰਜਾ ਏਕੜ ਸੀਗੀ, ਉਹ ਐਕਵਾਇਰ ਕੀਤੀ। ਸੋ ਇਸ ਤਰੀਕੇ ਨਾਲ purhiran ਦੀ ਜਿਹੜੀ ਸਾਡੀ ਪੰਚਾਇਤ ਦੀ ਜ਼ਮੀਨ ਸੀ, ਉਹ 'ਚੋਂ ਬੱਤੀ ਏਕੜ ਜਿਹੜੀ ਸਕੀਮ ਨੰਬਰ ਦੋ ਹੈ ਇੰਪਰੂਵਮੈਂਟ ਟਰਸਟ ਦੀ, ਉਹ purhiran ਦੀ ਮਾਲਕੀ ਸੀ। ਇਸੇ ਤਰੀਕੇ ਨਾਲ ਨੱਬੇ ਏਕੜ ਸਾਡਾ ਜਿਹੜਾ ਚੋ ਸੀ, ਉਹਦੀ ਮਾਲਕੀ purhiran ਦੀ, ਜਿਹੜੀ ਹਲੇ ਕਾਰਪੋਰੇਸ਼ਨ ਮਾਲਕ ਬਣ ਗਈ। ਕਹਿਣ ਦਾ ਭਾਵ ਹੈ ਵੀ ਸਾਢੇ ਤਿੰਨ ਸੌ ਏਕੜ ਦੇ ਕਰੀਬ ਪਹਿਲਾਂ purhiran ਦੀ ਜ਼ਮੀਨ ਅਕਵਾਇਰ ਕਰ ਚੁੱਕੀ ਹੈ ਸਰਕਾਰ, ਤੇ ਸਾਢੇ ਪੰਜ ਸੌ ਹੋਰ ਹੁਣ ਕਹਿ ਰਹੇ ਨੇ, ਤੇ ਸਾਢੇ ਪੰਜ ਸੌ shergarh ਦੀ ਕਹਿ ਰਹੇ ਨੇ। ਸੋ ਇਹ ਸਰਕਾਰ ਦਾ, ਔਰ ਜ਼ਮੀਨ ਵੀ ਉਹ ਹੈ ਜਿਹੜੀ ਕਿ ਤਿੰਨ ਫਸਲੀ, ਜਿਹੜਾ ਕਿ ਸੁਪਰੀਮ ਕੋਰਟ ਦਾ ਆਰਡਰ ਹੈ ਵੀ ਜਿੱਥੇ ਦੋ ਤੋਂ ਵੱਧ ਫਸਲਾਂ ਹੁੰਦੀਆਂ ਨੇ ਉੱਥੇ ਇਹ ਜ਼ਮੀਨ ਅਕਵਾਇਰ ਨਹੀਂ ਕਰ ਸਕਦੇ। ਤੇ ਸਰਕਾਰ ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਅੱਜ ਇਹ ਸਰਕਾਰ ਜਿਹੜੀ ਆ ਨੋਟੀਫਿਕੇਸ਼ਨ ਵੀ ਜਾਰੀ ਕਰਤਾ, ਕਿਸਾਨਾਂ ਨੂੰ ਪੁੱਛਿਆ ਵੀ ਨਹੀਂ। ਆਹ ਨੰਬਰ ਮੈਂ ਅਖਬਾਰਾਂ ਦੇ ਵਿੱਚ ਆ ਵੇਖੋ, ਖਸਰਾ ਨੰਬਰ ਸਾਰੇ ਪਾਏ ਹੋਏ ਆ, ਇਹ ਆ ਸਾਰੇ ਜ਼ਿਲ੍ਹਿਆਂ ਦੇ ਆ, ਸਾਡੇ purhiran ਦੇ ਵੀ ਆ। ਸੋ ਇਸ ਤਰੀਕੇ ਦੇ ਨਾਲ ਇਹ ਮੈਂ ਤੁਹਾਨੂੰ ਦਿਖਾਣਾ purhiran ਦੇ। ਸੋ ਇਹ ਖਸਰਾ ਨੰਬਰ ਸਾਰੇ ਪਾਤੇ, ਕਿਹਨੂੰ ਪੁੱਛ ਕੇ ਪਾਏ, ਇਹ ਕੌਣ ਹੁੰਦੇ ਨੇ ਪਾਉਣ ਵਾਲੇ? ਸੋ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਵੱਡੀ ਕਰਪਟ ਹੈ, ਕਿਉਂਕਿ ਕਰਪਸ਼ਨ ਕਰਨਾ ਚਾਹੁੰਦੇ ਨੇ। ਇਹਨਾਂ ਕੋਲ ਹੁਣ ਜਿਹੜੀ ਰੇਤ ਬਜਰੀ ਵਾਲਾ ਪੈਸਾ ਉਹ ਆਇਆ ਨਹੀਂ ਹੁਣ ਤੱਕਰ, ਉਹ ਢਕਾਰ ਮਾਰ ਗਿਆ ਜਿਹੜਾ ਤੀਹ ਹਜ਼ਾਰ ਕਰੋੜ ਇਹਨਾਂ ਦੇ ਐਮਐਲਏ ਖਾ ਗਏ ਸਾਰੇ। ਹੁਣ ਨਵਾਂ ਤਰੀਕਾ ਲੱਭਿਆ, ਜਿਹੜੇ ਕੇਜਰੀਵਾਲ ਦਿੱਲੀਓਂ ਆ ਕੇ ਬੈਠੇ ਆ, ਉਹਨਾਂ ਨੇ ਤਰੀਕਾ ਲੱਭਿਆ, ਪੰਜਾਬ ਦੀ ਜ਼ਮੀਨ ਤੇ ਅੱਖ ਹੈ, ਪੰਜਾਬ ਦੀ ਜ਼ਮੀਨ ਖੋਹ ਲਓ ਲੋਕਾਂ ਕੋਲੋਂ।
ਮਨਜੀਤ ਦੀ ਜੇਕਰ ਮੈਂ purhiran ਦੀ ਗੱਲ ਕਰਾਂ, ਕਿਉਂਕਿ ਮੈਂ ਵੀ ਇੱਥੇ ਦਾ ਵਸਿੰਦਾ, ਮੇਰਾ ਵੀ ਦੋ ਕੁ ਕਿਲੋਮੀਟਰ ਤੇ ਘਰ ਵਸਦਾ ਹੈ। purhiran ਦੀ ਤੇ shergarh ਦੀ ਜਿਹੜੀ ਜ਼ਮੀਨ ਹੈ, ਜਦੋਂ ਆਪਾਂ ਜਲੰਧਰੋਂ ਸਿੰਗੜ ਵਾਲਾ ਬਾਈਪਾਸ ਤੋਂ ਚੰਡੀਗੜ੍ਹ ਬਾਈਪਾਸ ਨੂੰ ਜਾਂਦੇ ਆ, ਕਾਫੀ ਉਪਜਾਊ ਮਿੱਟੀ ਇੱਥੋਂ ਦੀ ਮੰਨੀ ਜਾਂਦੀ ਹੈ ਜੀ। ਤਾਂ ਹੀ ਇਸੇ ਕਾਰਨ ਤਿੰਨ ਤਰ੍ਹਾਂ ਦੀ ਫਸਲ ਆ ਜਿਹੜੀ ਉਹ ਸਾਲ ਦੇ ਵਿੱਚ ਹੋ ਜਾਂਦੀ ਹੈ। ਸੁਪਰੀਮ ਕੋਰਟ ਦੀਆਂ ਗਾਈਡਲਾਈਨ ਨੂੰ ਕਿਉਂ ਦਰਕਿਨਾਰ ਕੀਤਾ ਜਾ ਰਿਹਾ? ਕਿਉਂਕਿ ਜਿਹੜਾ ਕਾਨੂੰਨ ਆ, ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹ ਆਮ ਲੋਕਾਂ ਲਈ, ਸਾਡੇ ਤੁਹਾਡੇ ਵਰਗਿਆਂ ਲਈ, ਸਰਕਾਰਾਂ ਲਈ ਕੁਝ ਨਹੀਂ ਜੀ।
ਬਿਲਕੁਲ ਬਿਲਕੁਲ, ਦੇਖੋ ਇਹ ਸਾਡਾ purhiran ਦਾ ਜਿਹੜਾ ਸਾਰਾ ਹੀ ਰਕਬਾ ਹੈ, ਇੱਕ ਟਾਈਮ ਇਹ ਹੋਇਆ ਕਰਦਾ ਸੀ ਕਿ purhiran ਦਾ ਗੁੜ ਮੰਡੀ 'ਚ ਜਾਂਦਾ ਸੀ, ਸਾਰਿਆਂ ਤੋਂ ਮਹਿੰਗਾ ਵਿਕਿਆ ਕਰਦਾ ਸੀ, ਇਸ ਕਰਕੇ ਕਿ ਇਹ ਜ਼ਮੀਨ ਉਪਜਾਊ ਹੈ, ਬਹੁਤ ਅੱਛੀ ਜ਼ਮੀਨ ਹੈ, ਮਸ਼ਹੂਰ ਸੀ ਇਹ। ਔਰ ਅੱਜ ਇੱਥੇ ਫਸਲਾਂ ਆਲੂ, ਮਟਰ, ਮੱਕੀ, ਕਣਕ, ਗੰਨਾ, ਮਤਲਬ ਕੋਈ ਫਸਲ ਬੀਜ ਲਓ, ਅੱਬਲ ਜ਼ਮੀਨ ਹੈ, ਮੋਟੀ ਜ਼ਮੀਨ ਹੈ, ਚਾਰ ਚਾਰ ਫਸਲੀ ਜ਼ਮੀਨ ਹੈ, ਜਿਹੜਾ ਕਿ ਸੁਪਰੀਮ ਕੋਰਟ ਨੇ ਆਰਡਰ ਕੀਤਾ ਹੋਇਆ। ਪਰ ਸਾਰੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਮੈਂ ਸਮਝਦਾ ਕਿ ਇਹ ਸਾਰੇ ਇਹ ਇਕੱਲੀ ਪਾਲਿਸੀ ਮੈਂ ਦਿੱਲੀ ਵਾਲਿਆਂ ਦੀ ਤਾਂ ਨਹੀਂ ਕਵਾਂਗਾ। ਆ ਬਾਨਵੇਂ ਗੁੰਗੇ ਨੇ ਜਿਹੜੇ, ਬਾਨਵੇਂ ਗੁੰਗੇ ਨਹੀਂ ਬੋਲਦੇ, ਹੁਣ ਛਿਆਨਵੇਂ ਨੇ, ਚਲੋ ਤੁਹਾਡੇ ਮਾਧਿਅਮ ਰਾਹੀਂ ਮੈਨੂੰ ਨਹੀਂ ਸੀ ਅੰਦਾਜ਼ਾ, ਮਤਲਬ ਛਿਆਨਵੇਂ ਗੁੰਗੇ ਜਿਹੜੇ ਆ ਉਹ ਨਹੀਂ ਬੋਲ ਰਹੇ।
ਛਿਆਨਵੇਂ ਨੇ ਹੁਣ
ਵੀ ਕਹਿੰਦੇ ਆ ਅਸੀਂ ਅਸੀਂ ਕਿਸਾਨਾਂ ਦੇ ਘਰਾਂ ਚੋਂ ਆਉਂਦੇ ਆ, ਤੇ ਕਿਸਾਨ ਦੀ ਤਾਂ ਜ਼ਮੀਨ ਮਾਂ ਹੋਇਆ ਕਰਦੀ ਹੈ। ਫੇਰ ਉਹ ਤੁਸੀਂ ਕਾਹਦੇ ਕਿਸਾਨ ਦੇ ਪੁੱਤ ਹੋ? ਤੁਹਾਡੀ ਮਾਂ ਨੂੰ ਅੱਖ ਭਰ ਕੇ ਕੌਣ ਦੇਖ ਜੂ? ਅਸੀਂ ਹੈਗੇ ਆ, ਅਸੀਂ ਉਹਦੇ ਪੁੱਤ ਬੈਠੇ ਆ, ਔਰ ਸਾਡੀ ਜਿਹੜਾ ਜ਼ਮੀਨਾਂ ਨੂੰ ਅੱਖ ਭਰ ਕੇ ਦੇਖੂ ਉਹਦੀ ਅੱਖ ਕੱਢਾਂਗੇ, ਜਿਹੜਾ ਸਾਡੀ ਜ਼ਮੀਨ 'ਚ ਪੈਰ ਧਰੂ ਉਹਦਾ ਪੈਰ ਤੋੜਾਂਗੇ, ਔਰ ਟਕਰਾਓ ਦੀ ਸਥਿਤੀ ਪੈਦਾ ਕਰਨੀ ਪਈ ਉਹ ਵੀ ਕਰਾਂਗੇ। ਔਰ ਮੈਂ ਦੱਸਣਾ ਚਾਹੁੰਦਾ ਸਰਕਾਰ ਨੂੰ ਕਿ ਸਾਨੂੰ ਇੱਥੇ ਮਜਬੂਰ ਨਾ ਕਰੇ ਕਿ ਕੱਲ੍ਹ ਨੂੰ ਅਸੀਂ ਕਿਸੇ ਗਲਤ ਰਸਤਿਆਂ ਤੇ ਪੈਣ, ਸਾਡੇ ਨੌਜਵਾਨ ਹਥਿਆਰਬੰਦ ਹੋ ਜਾਣ।
ਤਾਂ। ਤੁਹਾਡੇ ਤੁਹਾਡੇ ਨਾਲ ਗੱਲਬਾਤ ਤੁਹਾਡੇ ਨਾਲ ਗੱਲਬਾਤ ਹੋਈ ਹੈ ਪਿੰਡ shergarh ਦੇ ਲੋਕਾਂ ਨਾਲ ਜਾਂ purhiran ਦੇ ਲੋਕਾਂ ਦੇ ਨਾਲ ਗੱਲਬਾਤ ਹੋਈ ਹੈ? ਤੁਹਾਡੀ ਜ਼ਮੀਨ ਵਿੱਚ ਆਈ ਹੈ ਜੀ?
ਬਿਲਕੁਲ, ਸਾਰਾ ਇੱਕ ਇੱਕ ਜੀ ਆਇਆ ਜਿਨ੍ਹਾਂ ਦੀ ਜ਼ਮੀਨ ਹੈ, ਔਰ ਸਾਰਿਆਂ ਨੇ ਕਿਹਾ ਵੀ ਅਸੀਂ ਇੱਕ ਮਰਲਾ ਵੀ ਨਹੀਂ ਦੇਣਾ, ਤਹਈਆ ਕੀਤਾ ਅਸੀਂ
ਨਹੀਂ, ਸਰਕਾਰ ਨੇ, ਪ੍ਰਸ਼ਾਸਨ ਨੇ ਪਹੁੰਚ ਕੀਤੀ ਹੈ ਕਿ ਤੁਹਾਡੀ ਜ਼ਮੀਨ ਅਸੀਂ ਐਕਵਾਇਰ ਕਰਨ ਜਾ ਰਹੇ ਹਾਂ ਜੀ?
ਕਿਸੇ ਤਾਈਂ ਨਹੀਂ, ਕੋਈ ਕਿਸੇ ਤੱਕ ਇੱਕ ਕਿਸੇ ਜੀ ਤੱਕ ਨਹੀਂ ਪਹੁੰਚੇ, ਨਾ ਕੋਈ ਪਟਵਾਰੀ ਆਇਆ,
ਕਾਹਦਾ ਸੰਵਿਧਾਨ ਕਾਹਦਾ ਰਹਿ ਗਿਆ ਜੀ ਫਿਰ, ਜੇ ਕਿਸੇ ਤੱਕ ਪਹੁੰਚ ਹੀ ਨਹੀਂ ਕੀਤੀ ਹੈ ਜੀ?
ਕੋਈ ਸੰਵਿਧਾਨ ਨਹੀਂ ਜੀ। ਸੰਵਿਧਾਨ ਨੂੰ ਤਾਂ ਛਿੱਕੇ ਤੇ ਟੰਗਤਾ ਇਹਨਾਂ ਨੇ, ਲੋਕਤੰਤਰ ਦਾ ਘਾਣ ਕਰਤਾ। ਆ ਜਿਹੜੀ ਝਾੜੂ ਬਹਾਰੂ ਪਾਰਟੀ ਨੇ ਬੇੜਾ ਗਰਕ ਕਰਤਾ ਪੰਜਾਬ ਦਾ, ਇਹਦੇ ਤੇ ਕਰਜ਼ਾ ਚੜਾਤਾ। ਹੁਣ ਉਹ ਦੀਦਾ ਨਹੀਂ ਇਹਨਾਂ ਨੂੰ ਕੋਈ ਕਿਸੇ ਪਾਸਿਓਂ ਰੁਪਈਏ। ਇਹਨਾਂ ਨੂੰ ਲੱਗਦਾ ਸਾਡਾ ਸਾਲ ਡੇਢ ਸਾਲ ਆ, ਹੁਣ ਲੋਕਾਂ ਦੀਆਂ ਜ਼ਮੀਨਾਂ ਹਥਿਆ ਲਈਏ, ਖੋਹ ਲਈਏ ਤੇ ਆਪਣੇ ਘਰ ਉੱਥੋਂ ਭਰ ਲਈਏ। ਸਿਰਫ ਇਹ ਕੰਮ ਕਰਨੇ ਨੂੰ ਆ ਜ਼ਮੀਨਾਂ ਖੋਹੀਆਂ ਜਾ ਰਹੀਆਂ। ਪੰਜਾਬ ਦੇ ਤਾਂ ਲੋਕ ਮਕਾਨ ਛੱਡ ਛੱਡ ਬਾਹਰ ਚਲ ਗਏ, ਖਾਲੀ ਪਏ ਨੇ ਕੋਠੀਆਂ, ਤਾਂ ਫਿਰ ਕਲੋਨੀ ਕਿਹਦੇ ਲਈ ਕੱਟਣੀ ਆ?
ਇੱਕ ਇੱਕ ਇਹ ਇਹਨਾਂ ਗੱਲਾਂ ਦੀ ਵੀ ਚਰਚਾ ਖੂਬ ਉੱਠਦੀ ਆ, ਕਹਿੰਦੇ ਜਦੋਂ ਹੁਸ਼ਿਆਰਪੁਰ ਤੋਂ ਫਗਵਾੜਾ ਫੋਰ ਲੇਨ ਬਣ ਰਿਹਾ, ਜਿਹਨਾਂ ਦੀ ਜ਼ਮੀਨ ਆਈ ਹੈ, ਸਰਕਾਰ ਉਹਨਾਂ ਨੂੰ ਸਰਕਾਰੀ ਰੇਟ ਤੋਂ ਚਾਰ ਗੁਣਾ ਵੱਧ ਪੈਸੇ ਦੇ ਰਹੀ ਹੈ। ਕਿੰਨੀ ਕੁ ਸੱਚਾਈ ਹੈ ਇਸ ਵਿੱਚ ਵੀ ਜੀ?
ਸਰਕਾਰ ਨੇ ਜਦੋਂ ਇਹ ਜ਼ਮੀਨਾਂ ਐਕਵਾਇਰ ਕਰਨੀਆਂ ਹੁੰਦੀਆਂ, ਕਲੈਕਟਰ ਰੇਟ ਘਟਾਉਂਦੇ ਆ। ਇਹ ਅੰਕੜੇ ਕੱਢ ਕੇ ਦੇਖਣ ਨਾ ਪਿਛਲੇ, ਪਿੱਛੇ ਕਲੈਕਟਰ ਰੇਟ ਅੱਪ ਸੀਗੇ ਬਹੁਤ, ਤੇ ਜਦੋਂ ਹੁਣ ਐਕਵਾਇਰ ਕਰਨੀਆਂ ਸੀ ਕਲੈਕਟਰ ਰੇਟ ਘਟਾਤੇ ਵੀ ਅਸੀਂ ਚਾਰ ਗੁਣਾ ਕਰਕੇ ਦੇ ਰਹੇ ਹਾਂ। ਤੇ ਮੈਂ ਇਹ ਦੱਸਣਾ ਚਾਹੁੰਦਾ ਵੀ purhiran 'ਚ ਦਿੱਤਾ ਇਹਨਾਂ ਨੇ ਚੌਂਹਠ ਲੱਖ ਰੁਪਈਆ ਕਿੱਲੇ ਦਾ, ਤੇ purhiran 'ਚ ਜ਼ਮੀਨ ਜਿਹੜੀ ਵਿਕੀ ਆ ਇੱਕ ਕਰੋੜ ਪਚਵੰਜਾ ਲੱਖ ਨੂੰ ਕਿੱਲਾ ਵਿਕੀ ਹੈ।
ਤੇ ਫਿਰ ਕਿੱਥੋਂ ਦੇ ਰਹੇ ਨੇ ਜੀ ਚਾਰ ਗੁਣਾ? ਇਹ ਝੂਠ ਦਾ ਪਲੰਦਾ ਬਣ ਰਿਹਾ, ਝੂਠ ਬੋਲ ਰਹੇ ਨੇ ਬਿਲਕੁਲ। ਅਸੀਂ ਰਜਿਸਟਰੀਆਂ ਵਿਖਾਵਾਂਗੇ ਇਹਨਾਂ ਨੂੰ, ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ ਦੀ ਰਜਿਸਟਰੀ ਵਿਖਾਵਾਂਗੇ। ਇੱਕ ਕਰੋੜ ਸੱਠ ਲੱਖ ਨੂੰ ਕਿੱਲਾ purhiran ਦਾ ਵਿਕਿਆ ਹੋਇਆ, ਸਾਡੇ ਕੋਲ ਰਜਿਸਟਰੀਆਂ ਪਈਆਂ ਨੇ। ਅਸੀਂ ਪ੍ਰਕਾਸ਼ ਸਿੰਘ ਬਾਦਲ ਵੀ ਲੱਗੇ ਸੀ ਇਹਨੂੰ ਐਕਵਾਇਰ ਕਰਨ, ਉਹਨਾਂ ਤੱਕ ਪਹੁੰਚੇ ਸੀ।
ਪਰ ਉਹਨਾਂ ਨੇ ਉਹਨਾਂ ਨੇ ਉਹਨਾਂ ਨੇ ਕਹਿੰਦੇ ਮੰਨ ਲਈ ਸੀਗੀ ਜਦੋਂ shergarh ਦੇ ਪਿੰਡ ਇਕੱਠੇ ਹੋ ਕੇ ਗਏ ਸੀਗੇ, ਉਹਨਾਂ ਨੇ ਮੰਨ ਲਈ ਸੀ।
ਬਿਲਕੁਲ, ਅਸੀਂ ਅਸੀਂ ਗਏ ਸੀ, ਅਸੀਂ ਗਏ ਸੀ ਉਦੋਂ ਪ੍ਰਕਾਸ਼ ਸਿੰਘ ਬਾਦਲ ਕੋਲ, ਔਰ ਉਹਨਾਂ ਨੇ ਕਿਹਾ ਵੀ ਠੀਕ ਆ, ਵੀ ਜੇ ਤੁਹਾਡੀ ਜ਼ਮੀਨ ਪਹਿਲਾਂ ਐਕਵਾਇਰ ਹੋ ਚੁੱਕੀ ਆ, ਇਹਨੂੰ ਕੋਈ ਨਹੀਂ ਕਰੂਗਾ, ਪ੍ਰਪੋਜ਼ਲ ਡੈੱਡ ਕਰਤੀ।
ਭਗਵੰਤ ਮਾਨ ਮੰਨੇਗਾ ਨਾ ਫਿਰ? ਤੇ ਹੁਣ ਭਗਵੰਤ ਮਾਨ ਮੰਨੂਗਾ ਗੱਲ ਤੁਹਾਡੀ ਫਿਰ?
ਵੇਖਦੇ ਆ ਹੁਣ ਅਸੀਂ ਕੋਸ਼ਿਸ਼ ਕਰਾਂਗੇ, ਉਹਨਾਂ ਦੇ ਨੁਮਾਇੰਦਿਆਂ ਨੂੰ ਕਹਾਂਗੇ ਸਾਨੂੰ ਮਿਲਾਓ ਮੁੱਖ ਮੰਤਰੀ ਨੂੰ, ਜੇ ਮਿਲਾਉਂਦੇ ਆ ਕਿ ਨਹੀਂ ਮਿਲਾਉਂਦੇ।
ਕਿਉਂਕਿ ਉਹ ਤਾਂ ਉਹ ਤਾਂ ਪਹਿਲਾਂ ਹੀ ਕਿਸਾਨਾਂ ਨਾਲ ਦੋ ਦੋ ਹੱਥ ਹੋਣ ਨੂੰ ਫਿਰਦੇ ਨੇ। ਪਿੱਛੇ ਜੇ ਵੀ ਚੈਲੰਜ ਕੀਤਾ ਸੀ, ਕਹਿੰਦੇ ਕਿਸਾਨ ਆਗੂਆਂ ਨੇ ਬਥੇਰੇ ਰਗੜੇ ਲਾ ਕੇ ਕਹਿੰਦੇ ਪੈਸੇ ਬਣਾ ਲਏ, ਉਦੋਂ ਵੀ ਤੁਹਾਡੇ ਨਾਲ ਗੱਲਬਾਤ ਹੋਈ ਸੀਗੀ।
ਉਹ ਪਤਾ ਨਹੀਂ,
ਹੋ- ਅ, ਹੋਟਲਾਂ ਦੇ ਵਿੱਚ, ਹਸਪਤਾਲਾਂ ਦੇ ਵਿੱਚ ਕਹਿੰਦੇ ਹਿੱਸੇ ਚੱਲਦੇ ਨੇ ਇਹਨਾਂ ਦੇ।
ਉਹ ਤੇ ਚਰਖਾ ਹੈ ਮੁੱਖ ਮੰਤਰੀ ਸਾਡਾ, ਇੱਕ ਮਿੰਟ 'ਚ ਘੁੰਮ ਜਾਂਦਾ। ਉਹ ਤਾਂ ਉਹ ਤਾਂ ਇੱਕ ਮਿੰਟ ਲਾਉਂਦਾ ਘੁੰਮਣ ਨੂੰ। ਤੁਸੀਂ ਵੇਖੋ, ਕਹਿੰਦਾ ਵੀ ਮੇਰੇ ਨਾਲ ਡਿਬੇਟ ਕਰਨ, ਤੇ ਜਦੋਂ ਇੱਕ ਪ੍ਰੈਸ ਵਾਲੇ ਨੇ ਪੁੱਛਿਆ ਵੀ ਤੇਰੇ ਨਾਲ ਡਿਬੇਟ ਕਰਨੀ ਚਾਹੁੰਦੇ ਆ, ਕਹਿੰਦਾ ਜੀ ਮੈਂ ਤਾਂ ਝੋਨਾ ਲਵਾ ਲਵਾਂ।
ਉੱਠ ਕੇ ਚਲੇ ਗਏ।
ਇਹਨਾਂ ਨੂੰ ਕਾਹਲੀ ਹੋ ਗਈ, ਕਹਿੰਦਾ ਕਿਸਾਨਾਂ ਨੂੰ ਕਾਹਲੀ ਹੋ ਗਈ, ਕਹਿੰਦਾ ਡਿਬੇਟ ਕਰਨ ਦੀ, ਮੈਨੂੰ ਤਾਂ ਪੰਜਾਬ ਦੀ ਫਿਕਰ ਹੈ। ਤੇ ਇੱਕ ਪਾਸੇ ਕਹਿੰਦਾ ਮੇਰੇ ਨਾਲ ਡਿਬੇਟ ਕਰੋ, ਇਹਦਾ ਮਤਲਬ ਕੀ? ਘੁੰਮ ਗਿਆ, ਯੂ ਟਰਨ। ਇਹ ਤਾਂ ਯੂ ਟਰਨ ਵਾਲੀ ਸਰਕਾਰ ਹੈ, ਔਰ ਸਾਰੇ ਦੇ ਸਾਰੇ ਛਿਆਨਵੇਂ ਦੇ ਛਿਆਨਵੇਂ ਚਰਖੇ ਆ, ਐਂ ਘੁੰਮਦੇ ਆ, ਇਹ ਗੱਲ ਕੁਛ ਕਰਦੇ ਆ, ਦੋ ਮਿੰਟ ਲਾਉਂਦੇ ਆ ਘੁੰਮਣ ਨੂੰ।
ਆਖਰੀ ਸਵਾਲ ਆ ਜੀ, ਡਿਪਟੀ ਕਮਿਸ਼ਨਰ ਦਾ ਕਹਿਣਾ ਕਿ ਸਾਰਿਆਂ ਨੂੰ ਆਪਸ ਦੇ ਵਿੱਚ ਨਾਲ ਲੈ ਕੇ ਅੱਗੇ ਵਧਾਂਗੇ, ਨਹੀਂ ਤੁਹਾਡੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਉਸ ਮੁਤਾਬਕ ਤੁਹਾਡੇ ਮੁਤਾਬਕ ਨਹੀਂ ਕੋਈ ਕਾਰਵਾਈ ਹੁੰਦੀ ਹੈ, ਆਖਰੀ ਸਵਾਲ ਹੈ ਫਿਰ ਕੀ ਆਪਣੀ ਰਣਨੀਤੀ ਹੋਏਗੀ ਜੀ ਅਗਲੀ?
ਅਸੀਂ ਪਹਿਲਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ, ਸਾਰੇ ਐਮਐਲਏ ਨੂੰ ਦੇਵਾਂਗੇ। ਜੇ ਫੇਰ ਵੀ ਨਹੀਂ ਇਹ ਹਟਦੇ ਤੇ ਫੇਰ ਇਹ ਕਲੀਅਰ ਕੱਟ ਹੈ, ਸਰਕਾਰ ਨੂੰ ਹੀ ਦੱਸ ਦੇਣਾ ਚਾਹੁੰਦੇ ਆ, ਟਕਰਾਓ 'ਚ ਵੀ ਆਵਾਂਗੇ, ਮਰਾਂਗੇ, ਮਾਰਾਂਗੇ, ਪਰ ਜ਼ਮੀਨ 'ਚ ਪੈਰ ਨਹੀਂ ਪਾਉਣ ਦਿਆਂਗੇ। ਸਾਡੀ ਜ਼ਮੀਨ ਮਾਂ ਹੈ, ਉਹ 'ਚ ਕੋਈ ਪੈਰ ਧਰ ਕੇ ਦੱਸੇ, ਮਰਾਂਗੇ ਵੀ ਤੇ ਮਾਰਾਂਗੇ ਵੀ।
ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਸਨ ਕਿਸਾਨ ਆਗੂ ਮਨਜੀਤ ਰਾਏ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਸਿੱਧੇ ਤੌਰ ਤੇ ਉਹਨਾਂ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਸਰਕਾਰ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਦੀ ਹੈ, ਜ਼ਮੀਨਾਂ ਤਾਂ ਬਹੁਤ ਦੂਰ ਦੀ ਗੱਲ ਹੈ, ਕਿੱਲਿਆਂ ਦੀ ਗੱਲ ਤਾਂ ਬਹੁਤ ਦੂਰ ਦੀ ਹੈ, ਬਲਕਿ ਇੱਕ ਮਰਲਾ ਆਪਣੀ ਜ਼ਮੀਨ ਉਹ ਨਹੀਂ ਦੇਣਗੇ, ਚਾਹੇ ਇਸ ਲਈ ਉਹਨਾਂ ਨੂੰ ਮਰਨਾ ਪਵੇ ਜਾਂ ਮਾਰਨਾ ਪਵੇ, ਜਿਸ ਵੀ ਹੱਦ ਤੱਕ ਜਾਣਾ ਪਏ ਉਹ ਜ਼ਰੂਰ ਜਾਣਗੇ। ਕੈਮਰਾ ਪਰਸਨ ਮਨਵੀਰ ਮੇਟੀਆਣਾ ਦੇ ਨਾਲ chetan kashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।